ਪਹਿਲੀ ਤੇ ਗੱਲ ਭਾਜੀ ਤੁਹਾਨੂੰ ਇਹ ਕੋਈ ਅਥਾਰਟੀ ਨਹੀਂ ਦਿੰਦਾ ਬੰਦਾ ਕੋਈ ਵੀ ਵੀ ਤੁਸੀਂ ਦੋ ਤਿੰਨ
ਦੋ ਡਿਊਟੀਆਂ ਕਰ ਸਕਦੇ ਜੀ।
ਸਵੇਰ ਦੇ ਅਸੀਂ ਓਲਾ ਉਬਰ ਚਲਾਉਂਦੇ, ਇੱਕ ਬੁਕਿੰਗ ਲੱਗੀ ਸਵੇਰ ਦੀ ਕਿਸੇ ਚ ਵੀ, ਅਸੀਂ ਵਿਹਲੇ ਬੈਠੇ ਸਵੇਰ ਦੇ।
ਨੌਕਰੀਆਂ ਕੋਈ ਕਰ ਸਕਦੇ ਜੇ। ਠੀਕ ਆ, ਇਹ ਬੰਦੇ ਭਾਜੀ ਤਿੰਨ ਗੇੜੇ ਲਾਏ ਸਵੇਰ ਦੇ।
ਛੱਡ ਗਿਆ ਲੈਣਾ ਨੂੰ।
ਵੀਰੇ, ਓਲਾ ਉਬਰ ਵੀ ਬੰਦ ਪਈਆਂ ਨੇ, ਓਲਾ ਉਬਰ ਵੀ ਬੰਦ ਨੇ, ਕਿਸੇ ਤੇ ਕੋਈ ਰਾਈਡ ਨਹੀਂ ਪੈ ਰਹੀ ਬਈ। ਇਹ ਇਹ ਸਾਨੂੰ ਬਖਸ਼ਣ ਤਾਂ ਹੀ ਤਾਂ ਰਾਈਡ ਪਊਗੀ ਯਾਰ। ਗਰੀਬ ਬੰਦੇ ਨੇ ਵੀਹ ਵੀਹ ਹਜ਼ਾਰ ਦੀ ਕਿਸ਼ਤਾਂ ਨੇ ਕਾਰਾਂ ਦੀਆਂ, ਬੱਚਿਆਂ ਦੀ ਫੀਸਾਂ ਨਹੀਂ ਭਰ
ਪਰਸੋਂ ਦੀ ਖੜੀ ਉਰੇ,
ਆ ਬੰਦਾ ਚੰਡੀਗੜ੍ਹ ਦਾ ਏ।
ਆ ਅਸੀਂ ਵੀ ਬੁਲਾਵਲਾ, ਸਾਡੇ ਕੋਲ ਪਰਮਿਟ ਗੱਡੀ ਹੈ, ਅਸੀਂ ਬੁਲਾਵਲਾ ਲਿਜਾ ਸਕਦੇ ਆ। ਅਸੀਂ ਲੋਕਾਂ ਨੂੰ ਕਿਉਂ ਫਾਇਦਾ ਦਈਏ?
ਆਹ ਤੇ ਮੇਰੇ ਕੋਲ ਵੀ ਤੇ ਪਰਮਾ ਗੱਡੀ ਹੈ।
ਨਹੀਂ, ਤੂੰ ਫਾਇਦਾ
ਯਾਰ ਉਸਤਾਦ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਤੁਹਾਨੂੰ ਤੁਹਾਨੂੰ ਕਿਹੜਾ ਬੰਦਾ ਅਧਿਕਾਰ ਦਿੰਦਾ ਵਾ ਵੀ ਤੁਸੀਂ ਤਿੰਨ ਡਿਊਟੀਆਂ ਲਾ ਸਕਦੇ ਜੇ?
ਪੁੱਛੋ ਖਰਚਾ ਕਿੰਨਾ ਆਉਂਦਾ ਜੇ?
ਅਸੀਂ ਅਸੀਂ ਨਾ ਸਾਰੇ ਥਾਣੇ 'ਚ ਸਾਰੀ ਜਗ੍ਹਾ ਜਾਏ ਅਸੀਂ, ਕੋਈ ਸੁਣਵਾਈ ਨਹੀਂ ਹੈਗੀ ਸਾਡੀ।
ਇਹ ਵੀ ਪਤਾ ਨਾ, ਜੇ ਤੁਸੀਂ ਚੰਡੀਗੜ੍ਹ ਜਾਂਦੇ ਹੋ
ਉਹਨਾਂ ਚ ਹਜ਼ਾਰਾਂ ਰੁਪਏ ਕੁੜੀ ਆ, ਟੈਕਸ ਤਾਰਨੇ,
ਚੰਡੀਗੜ੍ਹ ਤੋਂ ਪਾ ਕੇ ਲਿਆਉਂਦੇ ਹੋ ਨਾ।
ਭਾਜੀ ਇਹਨਾਂ ਦੇ
ਪੰਜ ਹਜ਼ਾਰ ਰੁਪਏ ਚਲਾਨ ਆਰਟੀਓ ਕਰਦਾ।
ਕਮਰਸ਼ੀਅਲ ਗੱਡੀ?
ਕਮਰਸ਼ੀਅਲ ਗੱਡੀ ਵੀ ਹੈ।
ਕਦੋਂ ਦੀ ਆ ਆਪਣੇ ਕੋਲ?
ਕਮਰਸ਼ੀਅਲ ਦਾ ਵੀ ਚਲਾਨ ਆ ਉੱਥੇ।
ਕਿੰਨਾ ਖਰਚਾ ਆਉਂਦਾ ਸਾਲ ਦਾ ਉਹਦਾ?
ਉਹਦਾ ਸਾਲ ਦਾ ਯਾਰ ਬੜਾ ਆਉਂਦਾ ਖਰਚਾ।
ਕਿੰਨਾ ਕਾਗਜ਼ਾਂ ਦੇ ਕਿੰਨੇ ਪੈਸੇ ਲੱਗਦੇ?
ਕਿੰਨੇ ਪੈਸੇ ਲੱਗੇ?
ਇਹਨੂੰ ਨਾ ਵੇਖਿਓ ਕਿੰਨੇ ਪੈਸੇ ਮੂੰਹ ਜ਼ਬਾਨੀ ਮੈਂ ਦੱਸ ਦਿੰਦਾ, ਤੁਸੀਂ ਦੱਸੋ।
ਕਿੰਨੇ ਲੱਗਦੇ? ਕਿੰਨੇ ਲੱਗਦੇ?
ਦੇਖ ਉਹਦੀ ਬਾਈ ਹਜ਼ਾਰ ਦੀ ਤੇ ਇੰਸ਼ੋਰੈਂਸ ਹੀ ਹੋਈ ਆ।
ਬੋਲੋ। ਠੀਕ ਹੈ, ਠੀਕ ਹੈ।
ਤੇ ਟੈਕਸ ਜਿਹੜੇ ਆ ਚਾਰ ਹਜ਼ਾਰ ਦਾ ਟੈਕਸ ਭਰਿਆ ਦਾ, ਰੋਡ ਟੈਕਸ।
ਅੱਛਾ।
ਹੈ ਫਿਰ ਚਾਰ ਹਜ਼ਾਰ ਦਾ ਟੈਕਸ, ਬਾਕੀ ਪਰਮਿਟ ਭਰ ਲਓ ਪਿੰਕ ਤੇ ਵਾਈਟ।
ਸਾਰੇ ਕਿੰਨੇ ਪੈਸੇ ਲੱਗੇ ਜੋ ਆਰਸੀ ਬਣਾਈ ਹੂੰ ਬਾਈ ਚ?
ਆਹੋ, ਕਾਫੀ ਲੱਗ ਹੀ ਗਿਆ ਯਾਰ।
ਕਿੰਨੇ? ਕਾਫੀ ਕਿੰਨੇ ਲੱਗਦੇ ਆ? ਕਿੰਨੇ ਲੱਗਦੇ ਆ? ਇੱਕ ਮਿੰਟ।
ਤਰਤਾਲੀ ਹਜ਼ਾਰ ਰੁਪਇਆ ਲੱਗਦਾ ਵੀਰ।
ਕਿੰਨੇ ਲੱਗਦੇ ਆ?
ਉਹ ਵੀ ਫਾਈਵ ਸੀਟਰ ਗੱਡੀ ਦਾ।
ਉਹ ਮੈਂ ਤਾਂ
ਆਹੋ, ਜਿਹਦੇ ਤੈਨੂੰ ਨਹੀਂ ਕਹੇ ਜੀ ਦਾ ਪਤਾ ਐਵੇਂ ਜਿੱਤੀ ਜਾਂਦਾ ਦੱਸ।
ਆ ਵੇਖ ਜਿਹੜਾ ਪਹਿਲੋਂ ਤਾਂ ਗਲਤੀ ਤੇਰੀ ਆ ਵੀ ਤੂੰ ਤਾਂ ਪੰਜਾਬ ਪੁਲਿਸ ਵਾਲੇ ਦੇ ਪਹਿਲੋਂ ਤਾਂ ਵਰਦੀ ਪਾਈ ਆ।
ਤੇ ਸਰ ਦੋ ਨਹੀਂ ਰੱਜਦੇ।
ਜਾਂ ਤਾਂ ਹੋਵੇ ਨਾ ਪਾਈ
ਯਾਰ ਦੋ ਦੀ ਗੱਡੀ ਲੈ ਕੇ ਆਪਣੀ ਗੱਡੀ ਨਹੀਂ ਬੰਨੀ।
ਇਹਨਾਂ ਦੇ ਪੁਲਿਸ ਮੁਲਾਜ਼ਮ ਕੋਈ ਵੀ ਸਾਡੀ ਗੱਡੀ ਪ੍ਰਾਈਵੇਟ ਫੜ ਲੈਂਦੇ ਨਾ, ਪਤਾ ਲੱਗਦਾ ਨਾ ਕਿ ਸੀਟ ਬੈਲਟ ਲੱਗੀ ਵਾ, ਸੀਟ ਬੈਲਟ ਲੱਗੀ ਆ ਤੇ ਟੈਕਸੀ ਗੱਡੀ ਚੱਲਣ ਦੀ ਆ ਤੇ ਪ੍ਰਾਈਵੇਟ ਆ, ਭਾਜੀ ਸਾਨੂੰ ਤੀਹ ਤੀਹ ਹਜ਼ਾਰ ਰੁਪਏ ਦੀ ਇਹ ਫਾਈਨ ਪਾਉਂਦੇ ਨੇ। ਜਿਹੜਾ ਕੋਈ ਵੀ ਡਰਾਈਵਰ ਵੀਰ ਮੈਨੂੰ ਬਾਂਹ ਖੜੀ ਕਰਕੇ ਕਹਦੇ ਵੀ ਸਾਨੂੰ ਇਹ ਗੱਡੀ ਚੱਲਣ ਤੋਂ ਕਹਿ ਦਿੰਦੇ ਵੀ ਤੁਸੀਂ ਚਲਾ ਲਓ, ਕੋਈ ਚੱਕਰ ਨਹੀਂ, ਆਪਾਂ ਤੁਹਾਡੇ ਨਾਲ ਆ। ਅਸੀਂ ਭਾਜੀ ਹੁਣ ਵੀ ਪੁਲਿਸ ਸਟੇਸ਼ਨ ਤੋਂ ਹੋ ਕੇ ਆਏ, ਉਹ ਕਹਿੰਦੇ ਭਾਜੀ ਪ੍ਰਾਈਵੇਟ ਗੱਡੀ ਚਲਾਓ, ਜੋ ਮਰਜ਼ੀ ਕਰੋ, ਆਪਾਂ ਤੁਹਾਨੂੰ ਨਹੀਂ ਰੋਕਦੇ। ਜਦੋਂ ਨਾਕਾ ਲੱਗਾ ਹੁੰਦਾ ਭਾਜੀ, ਉਦੋਂ ਸਾਨੂੰ ਫੜ ਕੇ ਤੀਹ ਤੀਹ ਹਜ਼ਾਰ ਰੁਪਏ ਦੀ ਇਹ ਕਹਿੰਦੇ ਵੀ ਤੁਹਾਨੂੰ ਫਾਈਨ ਪਾਉਣਾ। ਉਦੋਂ ਦੱਸੋ ਵੀ ਇਹ ਪੁਲਿਸ ਮੁਲਾਜ਼ਮ ਕਿੱਧਰ ਜਾਣ ਤੇ ਆਪਾਂ ਕਿੱਧਰ ਜਾਈਏ? ਕੋਈ ਬੰਦਾ ਭਾਜੀ ਇੱਥੇ ਚੰਡੀਗੜ੍ਹ ਤੋਂ ਆਇਆ, ਕੋਈ ਦਿੱਲੀ ਤੋਂ ਆਇਆ, ਚਾਰ ਚਾਰ ਦਿਨ ਹੋ ਗਏ ਖੜਿਆਂ ਨੂੰ। ਰੌਲਾ ਸਾਡਾ ਇਹੀ ਗੱਲ ਦਾ ਵਾ ਕਿ ਅਸੀਂ ਭਾਜੀ ਰੋਡ ਟੈਕਸ ਵੀ ਭਰੀਏ, ਠੀਕ ਵਾ, ਸਟੇਟ ਟੈਕਸ ਵੀ ਭਰੀਏ। ਇੱਕ ਗੱਡੀ ਦਾ ਸਾਡੀ ਦਾ ਭਾਜੀ ਕੋਈ ਚਾਲੀ ਪੰਜਾਹ ਹਜ਼ਾਰ ਰੁਪਈਆ ਸਾਲ ਦਾ ਸਾਨੂੰ ਖਰਚਾ ਲੱਗਦਾ। ਇਹ ਬੰਦੇ ਭਾਜੀ ਪ੍ਰਾਈਵੇਟ ਗੱਡੀਆਂ ਤੇ, ਮੰਨ ਲਓ ਕੋਈ ਬੰਦਾ ਅੰਮ੍ਰਿਤਸਰ ਦਾ ਵਾ ਤੇ ਚੰਡੀਗੜ੍ਹ ਜਾਣਾ ਵਾ, ਤੇ ਖੁਦ ਇਹਨਾਂ ਦੇ ਮੁਲਾਜ਼ਮ ਹੁੰਦੇ ਆ।
ਅੱਜ ਚੌਥਾ ਮੁਲਾਜ਼ਮ ਭਾਜੀ ਅਸੀਂ ਫੜਿਆ ਵਾ ਤੇ ਅੱਕਿਆਂ ਨੇ ਮੀਡੀਆ ਵਾਲੇ ਵੀਰ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਇੱਥੇ ਆਓ ਤੇ ਤੁਸੀਂ ਭਾਜੀ ਪਹੁੰਚੇ, ਬਹੁਤ ਬਹੁਤ ਤੁਹਾਡਾ ਧੰਨਵਾਦ।
ਤੇ ਕੀ ਕਰਦੇ ਕੀ ਹੈ
ਇਹ ਭਾਜੀ? ਇੱਥੋਂ ਇੱਕ BLABLA ਐਪ ਚੱਲਦੀ ਹੈਗੀ ਆ, ਉਹ ਭਾਜੀ ਗੱਡੀ ਵੈਸੇ ਜੇ ਆਪਾਂ ਬੁਕਿੰਗ ਕਰੀਏ ਤੇ ਪੰਤਾਲੀ ਸੌ ਪੰਜ ਹਜ਼ਾਰ ਰੁਪਇਆ ਚੱਲਦਾ ਵਾ ਡ੍ਰੌਪ ਦਾ।
ਕਿੱਥੋਂ ਦਾ?
ਅੰਮ੍ਰਿਤਸਰ ਤੋਂ ਚੰਡੀਗੜ੍ਹ ਦਾ। ਇਹ ਬੰਦੇ ਕੀ ਕਰਦੇ ਆ ਵੀ ਉੱਥੇ ਬੁਕਿੰਗ ਆਉਂਦੀ ਆ BLABLA ਤੇ ਇਹਨਾਂ ਨੇ ਮੰਨ ਲਓ ਰਾਤ ਡਿਊਟੀ ਆਪਣੀ ਲਾ ਕੇ ਆ ਗਏ, ਇਹਨਾਂ ਨੇ ਉਧਰੋਂ ਵੀ ਬੁਕਿੰਗ ਪਾ ਕੇ ਆਉਣੀ, ਇਧਰੋਂ ਵੀ ਪਾ ਕੇ ਆਉਣੀ। ਪਾਉਂਦੇ ਸਿਰਫ ਸਵਾਰੀ ਦਾ ਤਿੰਨ ਸੌ ਰੁਪਈਆ ਪੈਂਦਾ ਇੱਕ ਦਾ। ਇਹਨਾਂ ਨੇ ਚਾਰ ਸਵਾਰੀਆਂ ਦੀ ਬੁਕਿੰਗ ਕੀਤੀ, ਚਾਰ ਸਵਾਰੀਆਂ ਨਾਲ ਇਹ ਗਏ ਦਿੱਲੀ, ਆਪਣੇ ਚੰਡੀਗੜ੍ਹ ਪਹੁੰਚੇ ਬਾਰਾਂ ਸੌ ਰੁਪਈਏ 'ਚ। ਬਾਰਾਂ ਸੌ ਰੁਪਈਏ ਵਿੱਚ ਇਹਨਾਂ ਨੇ ਉਧਰੋਂ ਰਾਤ ਨੂੰ ਘਰੇ ਆ ਜਾਣਾ। ਇਹ ਬੰਦੇ ਆਪਣੀ ਭਾਜੀ ਉਹ ਵੀ ਜੌਬ ਕਰ ਰਹੇ ਆ, ਇਹ ਜਿਹੜਾ ਆਪਣਾ ਸਾਈਡ ਬਿਜ਼ਨਸ ਕੀਤਾ ਨਾਲ ਉਹ ਵੀ ਕੀਤਾ ਤੇ ਉਹਦੇ ਨਾਲ ਭਾਜੀ ਜਿਹੜਾ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਾਡੀ ਭਾਜੀ ਬਹੁਤ ਹੀ ਦਿਨਾਂ ਤੋਂ ਸਟ੍ਰਾਈਕ ਚੱਲਦੀ ਪਈ ਸੀ, ਬੰਦੇ ਫੜ ਰਹੇ ਸੀ BLABLA. ਭਾਜੀ ਸਰਕਾਰ ਅਗਾੜੀ ਅਪੀਲ ਵਾ, ਹੱਥ 'ਚ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਭਾਜੀ ਇਹ ਐਪ ਬੰਦ ਹੋਣੀ ਚਾਹੀਦੀ ਆ। ਪੁਲਿਸ ਮੁਲਾਜ਼ਮਾਂ ਕੋਲੋਂ ਸਵੇਰ ਦੇ ਭਾਜੀ ਅੱਜ ਗਿਆ ਸੀ ਤੇ ਕਿਸੇ ਬੰਦੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਵੀ ਤੁਸੀਂ ਜੋ ਕਰਨਾ ਕਰੋ, ਆਪਾਂ ਤੁਹਾਡੇ ਵਿੱਚ ਕੁਝ ਨਹੀਂ ਕਰ ਸਕਦੇ।
ਅੱਛਾ, ਇਹ ਇਲੀਗਲ ਹੈ ਜੀ?
ਇਹ ਇਲੀਗਲ ਹੈ ਭਾਜੀ।
ਇਲੀਗਲ ਹੈ ਜੀ।
ਬਿਲਕੁਲ ਭਾਜੀ।
ਕੋਈ ਸੇਫ ਨਹੀਂ ਹੈ
ਇਹਦੇ ਵਿੱਚ ਭਾਜੀ ਸਾਡੇ ਪਤਾ ਨਹੀਂ ਕਿੰਨੇ ਕੁ ਟੈਕਸੀਆਂ ਵਾਲੇ ਬੰਦੇ ਮਰ ਵੀ ਗਏ ਆ। ਖੁਦ ਕਸਟਮਰ ਜਿਹੜੇ ਲੈ ਕੇ ਜਾਂਦੇ ਇਹਨਾਂ ਨੂੰ ਉਹੀ ਮਾਰ ਦਿੰਦੇ ਆ। ਇਹਨਾਂ ਨੂੰ ਉਹ ਵੀ ਨਹੀਂ ਪਤਾ ਲੱਗਦਾ ਘਰਦਿਆਂ ਨੂੰ ਬਾਅਦ ਪਿੱਛੋਂ ਵੀ ਉਹ ਕੀ ਚੱਕਰ ਬਣਿਆ ਨਾ ਕਿੱਦਾਂ ਬਣਿਆ। ਇਹਨਾਂ ਦੀ ਭਾਜੀ ਕੋਈ ਬੰਦੇ ਦੇ ਵਿੱਚ ਸੇਫਟੀ ਨਹੀਂ।
ਇਹ ਐਪ ਹਰ ਕੋਈ ਖੋਲ ਸਕਦਾ ਕਿ ਨਹੀਂ ਖੋਲ ਸਕਦਾ? ਕਾਨੂੰਨ ਕੀ ਕਹਿੰਦਾ?
ਇਹ ਭਾਜੀ ਬੰਦਾ ਹਰ ਕੋਈ ਹੀ ਖੋਲ ਸਕਦਾ ਹੈ, ਕੋਈ ਵੀ।
BLABLA ਵੀ ਖੋਲ ਲਈ ਉਹਨੇ ਆਪਣੇ ਆਪ।
ਉਹਨੇ ਆਪਣੇ ਆਪ BLABLA ਖੋਲੀ। ਹੁਣ ਦੇ ਇਹ ਦੇਖ ਲਓ ਕਿ ਭਾਜੀ ਆਪਣੇ ਮੁਲਾਜ਼ਮ ਹੈਗੇ ਨੇ ਸਰਕਾਰੀ ਅਫਸਰ, ਦੂਜੀ ਇਹਨਾਂ ਨੇ ਚੰਡੀਗੜ੍ਹ ਤੋਂ ਆਉਣਾ, ਇਹਨਾਂ ਨੇ ਇਧਰੋਂ ਵੀ ਗੇੜਾ ਭਰ ਕੇ ਜਾਣਾ, ਉਧਰੋਂ ਵੀ ਗੇੜਾ ਭਰ ਕੇ ਆਉਣਾ।
ਹੂੰ
ਸਾਡੀਆਂ ਗੱਡੀਆਂ ਭਾਜੀ ਚਾਰ ਚਾਰ ਦਿਨ ਹੋ ਗਿਆ ਖਲੋਤੀਆਂ, ਇਹਨਾਂ ਬੰਦਿਆਂ ਦੇ ਰੋਜ਼ ਉਹ ਵੀ ਚੱਕਰ ਲਾਉਣਾ ਆਪਣਾ।
ਕਿੰਨੇ ਕੁ ਡਰਾਈਵਰ ਬੇਰੋਜ਼ਗਾਰ ਹੋਏ ਪੰਜਾਬ 'ਚ?
ਭਾਜੀ ਡਰਾਈਵਰ ਮੈਂ ਕਹਿੰਦਾ ਵੀ ਇੱਕ ਸੌ ਤੇ
ਪੰਜਾਬ
ਇੱਕ ਸੌ ਕੁਝ ਬੰਦੇ ਮੇਰੇ ਨਾਲ ਅੱਜ ਸਵੇਰ ਦੇ ਹੀ ਆ ਭਾਜੀ ਜਿਹੜੇ ਅਸੀਂ ਸਟ੍ਰਾਈਕ ਕਰਦੇ ਪਏ ਆ। ਇੱਕ ਸੌ ਕੁਝ, ਇੱਕ ਸੌ ਵੀਹ ਬੰਦੇ ਤੁਸੀਂ ਲਾ ਲਓ ਲਮਸਮ।
ਅੰਮ੍ਰਿਤਸਰ 'ਚ?
ਅੰਮ੍ਰਿਤਸਰ 'ਚ ਨਹੀਂ ਇਕੱਲੇ, ਇਹੋ ਏਅਰਪੋਰਟ ਏਰੀਏ ਵਿੱਚ। ਅੰਮ੍ਰਿਤਸਰ ਤੇ ਭਾਜੀ ਬਹੁਤ ਵੱਡਾ ਹੈਗਾ ਆ ਏਅਰਪੋਰਟ ਦੇ ਵਿੱਚ।
ਪੰਜਾਬ
ਰਣਜੀਤਾਂ ਨੂੰ ਗੇੜਾ ਮਾਰ ਲੈਣੇ ਸਾਰੇ
ਪੰਜਾਬ ਪੰਜਾਬ 'ਚ ਕਿੰਨਾ ਕੁ ਸੀਗਾ?
ਪੰਜਾਬ 'ਚ ਤੇ ਭਾਜੀ ਮੇਰੇ ਹਿਸਾਬ ਨਾਲ ਲੱਖਾਂ ਅਰਬਾਂ ਖਰਬਾਂ ਨਾਲ ਹੈਗਾ ਰੋਜ਼ਗਾਰ, ਕਿਉਂਕਿ ਭਾਜੀ ਕੋਈ ਵੀ ਬੰਦਾ ਸੀ ਨਾ, ਹਰ ਇੱਕ ਨੂੰ ਇਹ ਹੀ ਵੀ ਆਰਮੀ ਰਿਟਾਇਰ ਬੰਦਾ ਸੀ, ਉਹਨੇ ਵੀ ਭਾਜੀ ਆਪਣੀ ਗੱਡੀ ਲੈ ਕੇ ਇਸੇ ਕੰਮ ਤੇ ਲਾ ਦਿੱਤੀ ਹੈਗੀ।
ਤੇ ਹੁਣ ਕੀ ਮੰਗ?
ਹੁਣ ਭਾਜੀ ਜਿਹੜਾ ਸਾਡਾ ਜਿਹੜਾ ਕਾਰੋਬਾਰ ਉਹ ਬਿਲਕੁਲ ਠੱਪ ਹੋ ਗਿਆ ਹੋਇਆ ਇਹਨਾਂ ਬੰਦਿਆਂ ਦੀ ਵਜ੍ਹਾ ਕਰਕੇ ਆ। ਹੱਥ ਬੰਨ੍ਹ ਕੇ ਬੇਨਤੀ ਕਰਦੇ ਕਿ ਭਾਜੀ ਇਹ ਐਪ ਬੰਦ ਕਰਾਈ ਜਾਵੇ।
ਜੀ ਠੀਕ ਹੈ। ਹਾਂਜੀ ਵੀਰ, ਹੋ ਗਿਆ ਕਿੰਨੇ ਦਿਨ
ਨੁਕਸਾਨ ਸਰ? ਵੀਹ ਵੀਹ ਹਜ਼ਾਰ ਦੀ ਕਿਸ਼ਤਾਂ ਨੇ ਗੱਡੀਆਂ ਦੀਆਂ, ਇੰਸ਼ੋਰੈਂਸ ਨੇ ਇਹਨਾਂ ਦੇ, ਇਹਨਾਂ ਇਹਨਾਂ ਦੇ ਟੈਕਸ ਨੇ, ਰੋਡ ਟੈਕਸ ਨੇ, ਬਹੁਤ ਖਰਚੇ ਨੇ ਸਰ।
ਆਪਦੀ ਨਹੀਂ ਪੈਂਦਾ?
ਕੁਝ ਨਹੀਂ ਬਚਦਾ ਜੀ ਇਹਨਾਂ ਨੂੰ, ਡਰਾਈਵਰਾਂ ਨੂੰ ਕੀ ਬਚਦਾ ਇਹਨਾਂ ਨੂੰ, ਟੈਕਸੀ ਵਾਲਿਆਂ ਨੂੰ।
ਨਹੀਂ ਤੇ ਜਿਹੜੇ ਉਹ ਦੂਜੇ ਹੈਗੇ ਉਹਨਾਂ ਨੂੰ ਕੁਝ ਨਹੀਂ ਪੈਂਦਾ ਰੋਡ ਟੈਕਸ?
ਉਹਨਾਂ ਨੂੰ ਕੋਈ ਖਰਚਾ ਨਹੀਂ ਜੀ, ਪ੍ਰਾਈਵੇਟ ਗੱਡੀ ਵਾਲਿਆਂ ਨੂੰ ਕੋਈ ਖਰਚਾ ਨਹੀਂ ਹੈਗਾ, ਨਾ ਉਹਨਾਂ ਨੂੰ ਟੈਕਸ ਦੇਣਾ ਨਾ ਕੁਝ ਦੇਣਾ, ਕਿਉਂਕਿ ਉਹ ਪ੍ਰਾਈਵੇਟ ਗੱਡੀ ਹੈ, ਪਰਸਨਲ ਗੱਡੀ ਆ, ਉਹ 'ਚ ਤੁਸੀਂ ਕਿੱਥੇ ਜਾਓ ਕੋਈ ਰੋਕ ਟੋਕ ਨਹੀਂ ਹੈਗੀ, ਕੋਈ ਓਬਜੈਕਸ਼ਨ ਨਹੀਂ ਹੈਗਾ। ਇਹਨਾਂ ਨੂੰ ਪਰਮਿਟ ਨਹੀਂ ਲੱਤ ਹੁੰਦਾ ਕਿ ਇਹ ਤੋਂ ਵਿਚਾਰੇ ਫੀਸਾਂ ਨਹੀਂ ਕੱਟਦੀਆਂ, ਬੱਚਿਆਂ ਦੇ ਖਰਚੇ ਨਹੀਂ ਹੁੰਦੇ ਪੂਰੇ, ਆਪਦੀ ਫੈਮਿਲੀ ਸਭ ਦੇ ਖਰਚੇ ਨੇ ਆਪਦੇ ਆਪਦੇ। ਇਹ ਵਿਚਾਰੇ ਤੜਕੇ ਦੇ ਭੁੱਖੇ ਭਾਣੇ ਖੜੇ ਆ ਅਸੀਂ ਸਾਰੇ ਬਾਈ ਜਿੰਨੇ ਡਰਾਈਵਰ ਨੇ। ਠੀਕ ਹੈ ਜੀ, ਸਾਡੇ ਕੋਲ ਕੋਈ ਰੋਜ਼ਗਾਰ ਨਹੀਂ ਹੈਗਾ, ਕਿਉਂਕਿ ਸਾਡੇ ਕੋਲ ਰੋਜ਼ਗਾਰ ਨਹੀਂ ਨਾ ਜਦੋਂ ਤੱਕ ਐਪ ਨਹੀਂ ਬੰਦ ਹੋਣਾ।
ਦੋ ਹਜ਼ਾਰ 'ਚ ਚਲੇ ਜਾਂਦੇ, ਅਸੀਂ ਪਚਪਨ 'ਚ ਵੇਟ ਕਰੀ ਜਾਂਦੇ ਆ ਐਪ ਤੇ ਵੀ ਸਾਨੂੰ ਕੋਈ ਰੋਜ਼ਗਾਰ ਮਿਲੇ, ਕੋਈ ਸਵਾਰੀ ਮਿਲੇ ਸਾਨੂੰ। ਕਸਟਮਰ ਕਸਟਮਰ ਤਾਂ ਇਦਾਂ ਦੇ ਗੋ- ਸਰਕਾਰੀ ਮੁਲਾਜ਼ਮ ਲੈ ਜਾਂਦੇ ਨੇ।
ਇਮਾਨਦਾਰੀ ਦੀ ਸਜ਼ਾ ਵਾ।
ਇਹ ਤਾਂ ਜਮਾ ਇਮਾਨਦਾਰੀ ਦੀ ਜਮਾ ਬਹੁਤ ਵਧੀਆ ਸਜ਼ਾ ਮਿਲਦੀ ਆ। ਜਦ ਤੱਕ ਇਹ ਐਪ ਨਹੀਂ ਬੰਦ ਹੋਣਾ, ਉਹਦੇ ਤੱਕ ਬੇਰੋਜ਼ਗਾਰੀ ਰਹਿਣੀ ਹੈ ਜੀ। ਜਦੋਂ ਐਪ ਬੰਦ ਹੋ ਗਿਆ, ਉਹਦੇ ਸਭ ਕੁਝ ਸਹੀ ਹੋ ਜਾਣਾ।
ਹਾਂਜੀ ਹਾਂਜੀ।
ਕਹਿਣਾ ਚਾਹੁੰਦਾ ਜੀ, ਪੰਜਾਬ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਸ- ਸੱਤਾ 'ਚ ਆਈ ਆ, ਅਸੀਂ ਬਹੁਤ ਘਾਟੇ 'ਚ ਜਾ ਰਹੇ ਹਾਂ। ਸਾਡੀ ਇੱਕ ਸੀਟ ਬੈਲਟ ਨਾ ਲੱਗੀ ਹੋਵੇ ਤੇ ਪੰਜ ਸੌ ਦਾ ਚਲਾਨ, ਸਾਡੀ ਕਿਤੇ ਬੂਟ ਨਾ ਪਾਏ ਹੋਣ, ਚੱਪਲ ਪਾਈ ਹੋਣ, ਚਲਾਨ, ਸਾਡੇ ਪਰਮਿਟ ਦਾ ਚਲਾਨ, ਸਾਰੇ ਟੈਕਸ ਦਾ ਚਲਾਨ, ਪੱਚੀ ਪੱਚੀ ਹਜ਼ਾਰ ਦੇ ਚਲਾਨ ਸਾਡੇ ਕਰਦੇ ਆ। ਦਿੱਲੀ ਅਸੀਂ ਜਾਂਦੇ ਆ ਅੰਮ੍ਰਿਤਸਰ ਤੋਂ, ਸਾਡੇ ਕੋਲ ਐਂਟਰੀ ਮੰਗਦੇ ਆ। ਪੰਜਾਬ ਪੁਲਿਸ, ਦਿੱਲੀ ਪੁਲਿਸ ਸਾਡੇ ਕੋਲ ਐਂਟਰੀ ਮੰਗਦੀ। ਸਾਨੂੰ ਦੋ ਸੌ ਰੁਪਈਆ, ਪੰਜ ਸੌ ਰੁਪਈਆ ਵੱਖਰੀ ਜੇਬ 'ਚ ਪਾ ਕੇ ਫਿਰ ਜਾਣਾ ਪੈਂਦਾ ਵਾ। ਜੇ ਉਹਨਾਂ ਸਾਹਮਣੇ ਅਸੀਂ ਪਰਸ ਖੋਲਤਾ ਨਾ ਆਪਣਾ, ਤੇ ਹੋ ਸਕਦਾ ਕਹਿਣਗੇ ਤਾਂ ਵਾਧੂ ਪੈਸੇ ਆ। ਸਾਨੂੰ ਪੁੱਛਦੇ ਕਿੰਨੇ ਚ ਆਏ ਹੋ। ਅਸੀਂ ਅੰਮ੍ਰਿਤਸਰ ਜਾਂਦੇ, ਦਿੱਲੀ ਸਾਨੂੰ ਰੇਟ ਪੁੱਛਦੇ ਆ। ਇਹਨਾਂ ਦਾ ਕਿੰਨੇ ਅਧਿਕਾਰ ਦਿੱਤਾ ਇਹਨਾਂ ਰੇਟ ਪੁੱਛਣ ਦਾ? ਆ ਬਲਾ ਬਲਾ ਗੱਡੀ ਪ੍ਰਾਈਵੇਟ ਚੱਲ ਰਹੀ ਹੈ, ਕੋਈ ਮੁਲਾਜ਼ਮ ਜਾ ਰਿਹਾ, ਪੁਲਿਸ ਮੁਲਾਜ਼ਮ ਜਾ ਰਿਹਾ, ਫੜਿਆ ਸੀ ਹੁਣ, ਕੋਈ ਡਾਕਟਰ ਜਾ ਰਿਹਾ, ਕੋਈ ਵਕੀਲ ਜਾ ਰਿਹਾ। ਇਥੋਂ ਤੱਕ ਵਕੀਲ ਜਾਂਦੇ ਆ, ਉਹ ਵੀ ਬਲਾ ਬਲਾ ਐਪ ਤੇ ਸਵਾਰੀਆਂ ਲੈ ਕੇ ਜਾਂਦੇ ਚੰਡੀਗੜ੍ਹ। ਜੇ ਉਧਰੋਂ ਆਉਂਦੇ ਆ, ਬਲਾ ਬਲਾ ਸਵਾਰੀਆਂ ਲੈ ਕੇ ਆਉਂਦੇ ਆ, ਨਾਲੇ ਉਹਨਾਂ ਦਾ ਕਾਰੋਬਾਰ ਹੋ ਰਿਹਾ, ਨਾਲੇ ਕਮਾਈ ਕਰ ਰਹੇ ਆ। ਆ ਸਾਡੀਆਂ ਲੱਖਾਂ ਦੀਆਂ ਗੱਡੀਆਂ ਖੜੀਆਂ, ਅਸੀਂ ਇਹਨਾਂ ਨੂੰ ਅੱਗ ਲਾ ਦਈਏ? ਪੰਜਾਬ ਸਰਕਾਰ ਨੂੰ ਸਾਡੀ ਅਪੀਲ ਆ, ਜੇ ਇਸ ਦੇ ਉੱਪਰ ਕਾਰਵਾਈ ਨਾ ਕੀਤੀ ਗਈ, ਅਸੀਂ ਮਰਨ ਵਰਤ ਤੇ ਬੈਠਾਂਗੇ। ਸਾਰਾ ਅੰਮ੍ਰਿਤਸਰ, ਸਾਰਾ ਪੰਜਾਬ, ਸਾਰਾ ਜ਼ਿਲ੍ਹਾ, ਸਾਰੀ ਟੈਕਸੀ ਯੂਨੀਅਨ ਮਰਨ ਵਰਤ ਤੇ ਬੈਠੂਗੀ। ਇਹਦਾ ਜ਼ਿੰਮੇਵਾਰ ਭਗਵੰਤ ਮਾਨ ਦੀ ਸਰਕਾਰ ਹੋਏਗੀ, ਜਿਹੜੀ ਸੱਤਾ 'ਚ ਆ ਕੇ ਸਾਡੀ ਕਿਸੇ ਦੀ ਸੁਣਵਾਈ ਨਹੀਂ ਕਰ ਰਹੀ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਲਾ ਬਲਾ ਐਪ ਬੰਦ ਕਰ ਦਿਓ, ਬੰਦੇ ਦੇ ਪੁੱਤ ਬਣ ਜਾਓ, ਨਹੀਂ ਤਾਂ ਇਹਦਾ ਜਿਹੜਾ ਨੁਕਸਾਨ ਹੈ ਬਹੁਤ ਭਾਰੀ ਤੁਹਾਨੂੰ ਝੱਲਣਾ ਪਏਗਾ।
ਨਹੀਂ ਚਲਾ ਤੇ ਨਹੀਂ ਸਕਦੇ। ਚਲੋ ਮੈਂ ਇੱਥੋਂ ਚੰਡੀਗੜ੍ਹੋਂ ਘਰੇ ਆਪਣੇ ਆਉਣਾ, ਸਿਕਿਉਰਿਟੀ ਗਾਰਡ ਕਰਦਾ ਤੇ ਤਾਂ ਕਰਕੇ ਆਪਣਾ ਮੈਂ ਕਰ ਲਈਦਾ, ਨਹੀਂ ਤੇ ਨਹੀਂ।
ਅੱਛਾ, ਤੇ ਤੁਸੀਂ ਗੈਰ ਕਾਨੂੰਨੀ ਕੰਮ ਕਰ ਰਹੇ ਹੋ?
ਨਹੀਂ ਸਰ, ਗੈਰ ਪਹਿਲਾਂ ਮੇਰੇ ਕੋਲ ਟੈਕਸੀ ਆ, ਟੈਕਸੀ ਖਰਾਬ ਹੀ ਅੱਜ ਤੇ ਇਹ ਦੂਸਰੀ ਪ੍ਰਾਈਵੇਟ ਗੱਡੀ ਲੈ ਕੇ ਜਾ ਰਿਹਾ ਹਾਂਜੀ।
ਜੀ। ਤੇ ਇਹ ਇਹ ਤੁਸੀਂ ਕਿਉਂ ਕਰਦੇ ਹੋ ਇਹ ਕੰਮ?
ਸਰ ਟੈਕਸੀ ਗੱਡੀ ਹੀ, ਲੇਕਿਨ ਅੱਜ ਉਹ ਉਹਦੀ ਉਹ ਫਿਟਨੈਸ ਹੋਈ ਸੀ ਕੈਂਸਲ, ਤੇ ਫਿਟਨੈਸ ਕੈਂਸਲ ਦੀ ਕਰਕੇ ਇਹ ਗੱਡੀ ਲੈ ਕੇ ਜਾ ਰਿਹਾ ਹੈ।
ਅੱਛਾ, ਇਹ ਅਪਰਾਧ ਨਹੀਂ ਹੈ?
ਚਲੋ ਠੀਕ ਹੈ ਸਰ, ਮੈਂ ਸੌਰੀ ਮੰਨਦਾ ਆਪਣੇ ਜੋ ਵੀ ਹੋਊਗਾ।
ਪਰ ਤੁਸੀਂ ਹੋਰ ਵੀ
ਉਹਦੀ ਉਹਦੇ ਨਾਲ ਉਹਦੀ ਅਪਡੇਟ ਕਰਾਉਣੀ ਸੀ ਭਾਜੀ।
ਹੋਰ ਵੀ ਕਈਆਂ ਦੀ ਰੋਟੀ ਤੇ ਲੱਤ ਮਾਰਦੇ ਪਏ ਹੋ।
ਠੀਕ ਹੈ, ਸੌਰੀ ਸਰ, ਇਹਨਾਂ ਕੋਲੋਂ ਸੌਰੀ ਮੰਗ ਲਈ। ਅੱਗੇ ਤੋਂ ਗਾਂਹ ਇਹ ਗੱਡੀ ਦੇ ਵਿੱਚ ਨਹੀਂ ਜਾਊਗਾ, ਟੈਕਸੀ ਦੇ ਵਿੱਚ ਜੋ ਵੀ ਹੋਊਗਾ।
ਟੈਕਸੀ 'ਚ ਵੀ
ਟੈਕਸੀ ਦੇ ਵਿੱਚ ਵੀ ਭਾਜੀ ਨਹੀਂ ਚਲਾ ਸਕਦੇ। ਠੀਕ ਹੈ।
ਕਿਹੜੀ ਐਪ ਹੈ ਤੁਹਾਡੀ?
ਇਹ ਬੱਲਾ ਬੱਲਾ ਐਪ ਸੀ ਯਾਰ।
ਅੱਛਾ, ਤੇ ਤੁਹਾਨੂੰ ਕਿੰਨੇ ਪੈਸੇ ਮਿਲਦੇ ਆ ਇੱਥੋਂ?
ਇਹਦੇ ਵਿੱਚੋਂ ਸਰ ਉਹੀ ਬੱਸ ਦਾ ਕਿਰਾਇਆ ਹੀ ਆ, ਹੋਰ ਕੁਝ ਨਹੀਂ।
ਅੱਛਾ।
ਹਾਂਜੀ।
ਓਕੇ।
ਹਾਂਜੀ।
ਤੇ ਹੁਣ ਤੁਸੀਂ ਕਿੱਥੋਂ ਦੀ ਕਿੱਥੇ ਲੈ ਕੇ ਆਏ ਸੀ?
ਇਹ ਸਰ ਮੈਂ ਚੰਡੀਗੜ੍ਹ ਜਾ ਰਿਹਾ ਹਾਂ।
ਅੱਛਾ।
ਹਾਂਜੀ।
ਤੇ ਵਰਦੀ ਤੁਸੀਂ ਕਿਹੜੀ ਪਾਈ ਹੈ?
ਇਹ ਸਰ ਸਿਕਿਉਰਿਟੀ ਗਾਰਡ ਦੀ ਹੈ ਮੇਰੀ।
ਅੱਛਾ।
ਹਾਂਜੀ।
ਤੇ ਹੁਣ ਤੁਸੀਂ ਹੋਰ ਵੀ ਕਿੰਨੇ ਕੁ ਲੋਕ ਕੰਮ ਕਰਦੇ ਜੀ ਇਦਾਂ?
ਇਹ ਹੋਰ ਦਾ ਸਰ ਮੈਨੂੰ ਪਤਾ ਨਹੀਂ।
ਠੀਕ।
ਸਤਿ ਸ਼੍ਰੀ ਅਕਾਲ।